ਸਾਰਿਆਂ ਨੂੰ ਚੱਲ ਜੂਗਾ ਕੰਮ ਹੁਣ। ਸਵਾਲ ਮੇਰਾ ਇਹ ਹੈ ਕਿ ਸਾਡੀ ਗੱਲ ਹੋਈ ਕਿ ਭਾਈ ਆ ਜਿਹੜੇ ਤੁਸੀਂ ਨੈੱਟ ਬੰਦ ਕਰਿਆ, ਇਹ ਕਿਉਂ ਕਰਿਆ? ਉਹਨਾਂ ਨੇ ਇਹ ਵੀ ਕਿਹਾ ਵੀ ਅਸੀਂ ਕੱਲ੍ਹ ਤੀਕਰ ਇਹ ਵੀ ਦੁਬਾਰਾ ਨੈੱਟ ਚਾਲੂ ਕਰਾ ਰਹੇ ਹਾਂ। ਅਸੀਂ ਇਹ ਕਿਹਾ ਕਿ ਆ ਕਿਸਾਨ ਆਗੂਆਂ ਦੇ ਜਿਸ ਤਰੀਕੇ ਦੇ ਨਾਲ ਤੁਸੀਂ ਅਕਾਊਂਟ ਬੰਦ ਕਰ ਰਹੇ ਹੋ, ਫੇਸਬੁੱਕ ਅਕਾਊਂਟ ਬੰਦ ਕਰ ਰਹੇ ਹੋ, ਟਵਿੱਟਰ ਅਕਾਊਂਟ ਬੰਦ ਕਰ ਰਹੇ ਹੋ, ਇਹ ਬਹੁਤ ਬੜਾ ਹਮਲਾ किया जा रहा है। ਉਸ 'ਤੇ ਵੀ ਸਾਡੇ ਮੁੱਖ ਮੰਤਰੀ ਜੀ ਨੇ ਇਹ ਗੱਲ ਕਹੀ ਕਿ ਅਸੀਂ ਕੱਲ੍ਹ ਤੀਕਰ ਤੁਹਾਡੇ ਵੀ ਸਾਰੇ ਚਲਵਾ ਦਿਆਂਗੇ।
ਇਹ ਰਾਜਾ ਵੜਿੰਗ ਵਾਲਾ ਬਿਆਨ ਕੀ ਸੀ?
ਹਾਂਜੀ, ਉਹ ਬਿਆਨ ਇਹ ਸੀਗਾ ਕਿ ਉਹਨਾਂ ਨੇ ਕਿਹਾ ਕਿ ਪਰਚਾ ਦਰਜ ਕਰੋ ਅਨਿਲ ਵਿਜ ਦੇ ਉੱਤੇ, ਜਿਹੜੇ ਹਰਿਆਣੇ ਦੇ ਮਿਨਿਸਟਰ ਨੇ।
ਠੀਕ ਹੈ, ਚਲੋ, ਹਰ ਇੱਕ ਪੋਲੀਟੀਕਲ ਪਾਰਟੀ ਨੂੰ ਕਿਸੇ ਦੇ ਬਿਆਨ ਤੇ ਰਿਐਕਟ ਕਰਨ ਦਾ ਹੱਕ ਹੈ। ਆਪਾਂ ਕੀ ਬੋਲਦੇ? ਆਪਾਂ ਆਪਣਾ ਅੰਦੋਲਨ ਲੜਦੇ ਆ। ਸਾਡੀ ਸਟੇਜ ਤੋਂ ਕੋਈ ਪਾਰਟੀ ਨਹੀਂ ਬੋਲੂਗੀ। ਇਹ ਸਟੇਜ ਕਿਸਾਨਾਂ ਮਜ਼ਦੂਰਾਂ ਦੀ ਆ ਔਰ ਇਹ ਨਿਰਪੱਖਤਾ ਨਾਲ ਚੱਲੂਗੀ।
ਹਾਂ, ਇੱਕ ਗੱਲ ਆ ਬਹੁਤ ਵਧੀਆ ਗੱਲ ਹੈ।
ਹੋਈ ਹੈ, ਉਹਦੀ ਜ਼ਿੰਮੇਵਾਰੀ ਤੈਅ ਹੋਏਗੀ।
ਸੁਣਿਓ, ਸੁਣਿਓ, ਮੈਂ ਗੱਲ ਬੇਨਤੀ ਕਰਾਂ। ਅੱਜ ਅੱਜ ਸਾਨੂੰ ਇਹ ਪਤਾ ਲੱਗਿਆ ਕਿ ਚੈਨਲਾਂ ਦੇ ਉੱਤੇ ਇਹ ਪ੍ਰਚਾਰ ਚੱਲਿਆ ਕਿ ਸਾਡੇ ਮੋਰਚੇ ਦੇ ਵਿੱਚ ਸ਼ਾਇਦ ਕੋਈ ਕਾਂਗਰਸੀ ਵੱਡਾ ਲੀਡਰ ਆ ਰਹੇ ਦੀ ਗੱਲ ਚੱਲੀ। ਦੇਖੋ, ਮੈਂ ਇਹ ਕਲੀਅਰ ਕਰਾਂ, ਸਾਡੇ ਮੋਰਚੇ ਦੇ ਵਿੱਚ ਬਤੌਰ ਕਿਸਾਨ, ਬਤੌਰ ਮੋਰਚੇ ਦਾ ਸਪੋਰਟਰ ਕੋਈ ਆ ਸਕਦਾ ਹੈ, ਲੇਕਿਨ ਇਹ ਕਲੀਅਰ ਕੱਟ ਹੈ ਕਿ ਸਾਡੀ ਸਟੇਜ ਕਿਸੇ ਪੋਲੀਟੀਕਲ ਨਾਲ ਸਾਂਝੀ ਨਹੀਂ ਹੋਏਗੀ।